ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਾਰੇ ਠੀਕ ਹੋ? Welcome on DHAMOTfit social media. ਹੋਰ ਕਿੱਦਾਂ, ਠੀਕ ਠਾਕ ਹੋ ਸਾਰੇ? ਆ ਜਾ। ਸੋ ਸ਼ੋਲਡਰ ਸ਼ੋਲਡਰ ਵਰਕਆਊਟ ਚੱਲ ਰਿਹਾ ਐਂਡ ਡਨ ਹੋ ਚੁੱਕਿਆ ਵਰਕਆਊਟ ਆਪਣਾ। ਬਾਕੀ ਅੱਜ ਹੋ ਚੁੱਕੇ ਆਪਾਂ ਨੂੰ ਪੈਂਤੀ ਡੇਜ਼ ਦੇ ਅਰਾਊਂਡ, ਪੈਂਤੀ ਕੁ ਦਿਨ, ਸੈਂਤੀ ਦਿਨ। ਸੋ ਓਨੈਸਟ ਰਿਵਿਊ ਇਹ ਆ ਵੀ ਮੈਂਟਲੀ ਬਹੁਤ ਚੇਂਜ ਆਇਆ, ਵਧੀਆ ਲੱਗ ਰਿਹਾ ਆ, ਔਰ ਫਿਜ਼ੀਕਲੀ ਵੀ ਬਹੁਤ ਚੇਂਜ ਆ ਰਹੇ ਆ, ਹਨਾ। ਜਦੋਂ ਆਪਾਂ ਕੋਸ਼ਿਸ਼ ਕਰਦੇ ਹਾਂ ਤਾਂ ਫਰਕ ਪੈਣ ਲੱਗਦਾ ਆ, ਪਰ ਚੇਂਜ ਆਉਣ ਨੂੰ ਟਾਈਮ ਲੱਗਦਾ ਥੋੜ੍ਹਾ ਜਿਹਾ, ਸਬਰ ਦੀ ਬਹੁਤ ਲੋੜ। ਸੋ ਪੇਸ਼ੈਂਸ ਰੱਖ ਕੇ ਥੋੜ੍ਹਾ ਬਹੁਤ ਜੋ ਵੀ ਜਿੰਨਾ ਕਰਦੇ ਆ, ਥੋੜ੍ਹਾ ਥੋੜ੍ਹਾ ਕਰਕੇ ਕਰਨਾ ਚਾਹੀਦਾ ਆ, ਕਰਦੇ ਰਹੋ, ਠੀਕ ਹੈ। ਸੋ ਆਪਾਂ ਜਿੱਥੇ ਵੀ ਆਪਾਂ gym ਦੇ ਵਿੱਚ ਹੁੰਦੇ ਆ ਤਾਂ ਆਹ ਜੋ ਲਿਖਿਆ ਹੁੰਦਾ ਆ, ਇਹ ਚੀਜ਼ਾਂ ਦਾ ਥੋੜ੍ਹਾ ਮੀਨਿੰਗ ਇਹਨਾਂ ਨੂੰ ਦੇਖ ਲਿਆ ਕਰਦੇ ਆ, ਆਪਾਂ ਪੜ੍ਹਦੇ ਆ, ਜ਼ਿਆਦਾਤਰ ਤਾਂ ਪੜ੍ਹਦੇ ਵੀ ਨਹੀਂ ਹੈਗੇ, ਸਿਰਫ ਵਰਕਆਊਟ ਕਰਦੇ ਆ, ਆਪਾਂ ਚਲੇ ਜਾਂਦੇ ਆ। ਕੁਛ ਵਰਕਆਊਟ ਵੀ ਨਹੀਂ ਕਰਨਾ ਆਉਂਦੇ। ਵਰਕਆਊਟ ਸ਼ੁਰੂ ਕਰੋ, ਮੈਂ ਦੁਬਾਰਾ ਤੋਂ ਫਿਰ ਕਹਿਣਾ, ਬਟ ਇਹ ਚੀਜ਼ਾਂ ਦੇ ਜੋ ਲਿਖਿਆ ਹੋਏ ਨੇ, always keep positive, always keep positive ਆ ਜਾਓ, ਠੀਕ ਆ। ਕਿਸੇ ਵੀ ਤਰ੍ਹਾਂ ਦੀ ਸਿਚੁਏਸ਼ਨ ਹੋਵੇ, ਆਪਾਂ ਨੂੰ ਪੋਜ਼ੀਟਿਵ ਰਹਿਣਾ ਚਾਹੀਦਾ ਹੈ, ਠੀਕ ਹੈ। ਪੋਜ਼ੀਟਿਵ। ਹੁਣ ਅੱਜ ਅੱਜ ਮੈਂ ਦੱਸਿਆ ਵੀ ਪੈਂਤੀ ਚਾਲੀ ਦਿਨ ਦੇ ਨੇੜੇ ਹੋ ਚੁੱਕਿਆ, ਬਟ ਅੱਜ ਮੈਂ ਆਇਆ, ਬਹੁਤ ਜ਼ਿਆਦਾ ਨੈਗੇਟਿਵ ਥੋਟ ਸੀਗੇ। ਮੈਂ ਸਾਰਾ ਦਿਨ ਬਾਹਰ ਸੀਗਾ, ਮੇਬੀ ਬਾਹਰੋਂ ਕਈ ਵਾਰ ਨੈਗੇਟਿਵ ਐਨਰਜੀਆਂ ਇੱਦਾਂ ਦੀਆਂ ਆਪਣੇ ਮਾਈਂਡ ਦੇ ਵਿੱਚ ਆ ਜਾਂਦੀਆਂ ਨੇ, ਆਪਾਂ ਬਾਹਰ ਬਹੁਤ ਕੁਛ ਦੇਖ ਲੈਂਦੇ ਹਾਂ, ਹੈ ਨਾ। ਸੋ ਉਹ ਬਹੁਤ ਜ਼ਿਆਦਾ ਚੀਜ਼ਾਂ ਨੇ ਮੈਨੂੰ ਦਬਾਇਆ ਸੀ, ਪਰ ਮੈਂ ਫਿਰ ਵੀ ਉਹ ਸਾਰੀਆਂ ਚੀਜ਼ਾਂ ਸਾਈਡ 'ਤੇ ਕਰਕੇ ਵਰਕਆਊਟ ਹੁਣ ਲਾਇਆ, ਜ਼ੋਰ ਲਾਇਆ, ਮਾਈਂਡ ਰਿਲੈਕਸ ਆ, ਫੋਕਸ ਆ ਗੋਲ ਦੇ ਉੱਪਰ, ਠੀਕ ਹੈ। ਸੋ ਇਹ ਚੀਜ਼ਾਂ ਵੀ ਪੋਜ਼ੀਟਿਵ ਰਹਿਣਾ। ਸੋ ਨੈਗੇਟਿਵ ਚੀਜ਼ਾਂ ਨੂੰ ਹਟਾ ਕੇ ਮੈਂ ਪੋਜ਼ੀਟਿਵਿਟੀ ਦੇ ਨਾਲ ਆਇਆ ਹਾਂ ਔਰ ਹੁਣ ਮੈਨੂੰ ਠੀਕ ਲੱਗ ਰਿਹਾ ਹੈ। ਸਿਰਫ ਮੈਂ ਕਿੰਨਾ ਕੁ ਟਾਈਮ, ਮੇਬੀ ਪੈਂਤੀ ਚਾਲੀ ਮਿੰਟ ਐਕਸਰਸਾਈਜ਼ ਕਰੀ ਆ, ਠੀਕ ਹੈ, ਮਨ ਮਾਰ ਕੇ। ਹਟਣ ਨੂੰ ਦਿਲ ਕਰ ਰਿਹਾ ਸੀ, ਪੇਨ ਹੋ ਰਿਹਾ ਸੀ, ਬਟ ਨਹੀਂ, ਆਪਾਂ ਐਕਸਰਸਾਈਜ਼ ਕਰੀ ਥੋੜ੍ਹੀ ਥੋੜ੍ਹੀ ਕਰਕੇ, ਵਿੱਚ ਬਾਅਦ ਵਿੱਚ ਆਪਣੇ ਆਪ ਕੰਟੀਨਿਊ ਆਪਣਾ ਮੂਡ ਬਣ ਗਿਆ। ਸੋ ਇਸ ਤਰ੍ਹਾਂ, so work hard, dream big, ਮਿਹਨਤ ਕਰੋ ਅਤੇ ਆਪਣੇ ਸੁਪਨੇ ਆ ਜਿਹੜੇ ਉਹ ਵੱਡੇ ਰੱਖੋ।
ਠੀਕ ਹੈ। ਸੋ ਵੱਡੇ ਸੁਪਨੇ ਸੁਪਨੇ ਤੁਸੀਂ ਦੇਖਦੇ ਹੋ ਤਾਂ ਫਿਰ ਵੱਡੇ ਦੇਖੋ ਨਾ। ਜੇ ਅਗਰ ਉਹ ਪੂਰੇ ਹੋਣੇ ਆ ਤਾਂ ਛੋਟੇ ਵੀ ਹੋਣੇ ਆ, ਅਗਰ ਪੂਰੇ ਹੋਣੇ ਆ ਤਾਂ ਵੱਡੇ ਵੀ ਹੋਣੇ ਆ, ਠੀਕ ਹੈ। ਔਰ ਪਰਮਾਤਮਾ ਨੇ ਅਗਰ ਪੂਰੇ ਕਰਤੇ ਤਾਂ ਫਿਰ ਉਹ ਵੱਡੇ ਵੀ ਹੋ ਹੀ ਜਾਣੇ ਆ, ਛੋਟੇ ਵੀ ਹੋ ਜਾਣੇ ਆ। ਇਸ ਕਰਕੇ ਮਿਹਨਤ ਕਰੋ ਅਤੇ ਆਪਣੇ ਸੁਪਨੇ ਆ ਜੋ ਵੱਡੇ ਦੇਖੋ। ਔਰ don't quit. Don't quit ਦਾ ਮਤਲਬ ਹੈ ਕਿ ਪਿੱਛੇ ਨਾ ਹਟੋ, ਠੀਕ ਹੈ। ਔਰ ਇਹ ਕਹਿ ਸਕਦੇ ਹਾਂ ਪਿੱਛੇ ਨਾ ਹਟੋ ਜਾਂ ਨਾ ਛੱਡੋ ਜਾਂ ਕੰਮ ਕਰਨਾ ਨਾ ਬੰਦ ਕਰੋ। ਇਸ ਦੇ ਆਪਾਂ ਨੂੰ ਕਈ ਮੀਨਿੰਗ ਨੇ, ਠੀਕ ਹੈ। ਪੂਰਾ ਜਦੋਂ ਤੱਕ ਪੂਰਾ ਨਹੀਂ ਹੁੰਦਾ ਉਦੋਂ ਤੱਕ ਨਾ ਛੱਡੋ, ਨਾ ਹੀ ਹਟੋ। ਸੋ ਜੋ ਚੀਜ਼ ਇਹੀ ਹੈ ਕਿ ਮਨ ਮਾਰ ਕੇ, ਠੀਕ ਹੈ, ਕਰਦੇ ਰਹੋ। ਉਸ ਤੋਂ ਬਾਅਦ ਆ ਜਾਂਦਾ keep just keep going. Just keep going the meaning ਹੈ, ਪੰਜਾਬੀ ਵਿੱਚ ਆਪਾਂ ਕਹਾਂਗੇ ਕਿ ਸਿਰਫ ਚੱਲਦੇ ਜਾਓ ਆਪਣੇ ਰਸਤੇ ਦੇ ਉੱਪਰ। ਆਲੇ ਦੁਆਲੇ ਬਿਲਕੁਲ ਵੀ ਡਿਸਟਰੈਕਟ ਹੋਣ ਦੀ ਲੋੜ ਨਹੀਂ। ਬਹੁਤ ਸਾਰੀਆਂ ਡਿਸਟਰੈਕਸ਼ਨ ਆਉਂਦੀਆਂ ਨੇ, ਪਰ ਤੁਸੀਂ ਸਿੱਧਾ ਆਪਣੇ ਗੋਲ ਦੇ ਉੱਪਰ ਆਪਣਾ ਕੰਮ ਕਰਦੇ ਜਾਣਾ ਆ। ਜੋ ਵੀ ਤੁਹਾਡੀ ਡੇਲੀ ਰੂਟੀਨ ਹੈ, ਉਹਦੇ ਉੱਪਰ ਫੋਕਸ ਕਰਕੇ, ਠੀਕ ਹੈ। Just keep going on your way. ਆਪਣੇ ਰਸਤੇ ਤੇ ਬਸ ਚੱਲਦੇ ਜਾਓ। ਆਲੇ ਦੁਆਲੇ ਕਿਸੇ ਦੇ ਨਾਲ ਕੋਈ ਮਤਲਬ ਨਹੀਂ, ਕਿਸੇ ਦੇ ਨਾਲ ਕੋਈ ਚੀਜ਼ ਦਾ ਜਿਹੜਾ ਆ, ਕਿਸੇ ਦੇ ਸਾਥ ਦੀ ਵੀ ਮੈਂ ਕਹੂੰਗਾ ਕਿ ਉਹ ਨਹੀਂ ਹੈਗੀ, ਠੀਕ ਹੈ। ਸੋ ਜਸਟ ਕੀਪ ਗੋਇੰਗ ਇੱਥੇ ਆਪਣੇ ਬਹੁਤ ਕੰਮ ਆਉਂਦਾ ਆ। ਨੋ ਪੇਨ ਨੋ ਗੇਨ, ਇਹ ਸਭ ਤੋਂ ਜ਼ਿਆਦਾ ਜਿਹੜਾ ਆ ਆਪਾਂ ਕਹਿ ਦਾਂਗੇ ਨੋ ਪੇਨ ਨੋ ਗੇਨ ਦਾ ਬਹੁਤ ਵੱਡਾ ਜਿਹੜਾ ਮੀਨਿੰਗ ਆਪਣੀ ਲਾਈਫ ਦੇ ਵਿੱਚ। ਜਦੋਂ ਤੱਕ ਆਪਾਂ ਦਰਦ ਨਹੀਂ ਸਹਿੰਦੇ, ਉਦੋਂ ਤੱਕ ਗੇਨ ਆ ਜਿਹੜੀ ਆ ਨਹੀਂ ਹੋਊਗੀ, ਉਦੋਂ ਤੱਕ ਅੱਗੇ ਨਹੀਂ ਵਧਾਂਗੇ, ਉਦੋਂ ਤੱਕ ਜਿਹੜਾ ਆ ਆਪਣਾ ਜਿਹੜਾ ਆ ਵਾਧਾ ਨਹੀਂ ਹੋਊਗਾ ਕਿਸੇ ਵੀ ਚੀਜ਼ ਦੇ ਵਿੱਚ। ਨੋ ਪੇਨ ਨੋ ਗੇਨ, ਠੀਕ ਹੈ। ਪੇਨ ਲਾ ਲਓ, ਬਹੁਤ ਸਾਰੀ ਤਰ੍ਹਾਂ ਦੀ ਪੇਨਸ ਨੇ। ਦੁੱਖ ਜੋ ਲਾਈਫ ਦੇ ਵਿੱਚ ਦੁੱਖ ਹੁੰਦੇ ਆ, ਉਹ ਵੀ ਆਪਾਂ ਨੂੰ ਅੱਗੇ ਵਧਾਉਣ ਦੇ ਲਈ ਆਉਂਦੇ ਆ, ਠੀਕ ਹੈ। ਬਾਕੀ ਜੋ ਵਰਕਆਊਟ ਕਰਦੇ ਆ, ਬਾਡੀ ਦੇ ਵਿੱਚ ਪੇਨ ਹੁੰਦੇ ਆ, ਉਹਦੇ ਨਾਲ ਵੀ ਆਪਾਂ ਨੂੰ ਜਿਹੜਾ ਆ ਅੱਗੇ ਹੀ ਵੱਧਦੇ ਆ, ਬਾਡੀ ਅੱਗੇ ਵੱਧਦੀ ਆ, ਮਸਲਸ ਵੱਧਦੇ ਆ। ਸੋ ਮਾਈਂਡ ਆ, ਮਾਈਂਡ ਨੂੰ ਜਿਹੜਾ ਆ ਪੇਨ, ਮਾਈਂਡ ਖੁਸ਼ ਰਹਿੰਦਾ ਆ ਬੁਰੀਆਂ ਚੀਜ਼ਾਂ ਦੇ ਵਿੱਚ, ਕੰਫਰਟੇਬਲ ਜ਼ੋਨ ਦੇ ਵਿੱਚ, ਬਟ ਉਹਨੂੰ ਪੇਨ ਹੁੰਦੀ ਆ। ਡਿਸਿਪਲਿਨ ਦੇ ਵਿੱਚ ਉਹਨੂੰ ਪੇਨ ਹੁੰਦੀ ਆ। ਆਪਾਂ ਚੰਗੀਆਂ ਚੀਜ਼ਾਂ ਪੜ੍ਹਦੇ ਹਾਂ, ਉਦੋਂ ਉਹਨੂੰ ਪੇਨ ਹੁੰਦੀ ਆ, ਠੀਕ ਹੈ। ਆਪਾਂ ਉਹਨੂੰ ਕੰਸਿਸਟੈਂਸੀ ਦੇ ਵਿੱਚ ਕੁਛ ਲਗਾਤਾਰ ਕੁਛ ਚੰਗੀ ਚੀਜ਼ ਕਰਦੇ ਹਾਂ ਤਾਂ ਉਹਨੂੰ ਪੇਨ ਹੁੰਦੀ ਆ। ਸੋ ਫਿੱਟ ਬਾਡੀ ਔਰ ਫਿੱਟ ਮਾਈਂਡ ਜੋ ਆਪਣਾ ਮੋਟੋ ਹੈ, ਮੋਟਿਵ ਹੈ, ਇਹਦੇ ਲਈ ਨੋ ਪੇਨ ਨੋ ਗੇਨ ਜਿਹੜਾ ਆ ਬਹੁਤ ਜ਼ਿਆਦਾ ਜ਼ਰੂਰੀ ਹੈ, ਠੀਕ ਹੈ। ਸੋ ਬਾਕੀ ਦੋਸਤੋ, ਇੰਨੇ ਕੁ ਗੱਲਾਂ ਬਾਤਾਂ ਸੀਗੀਆਂ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। Thank you so much.